ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਸੁਣਾਵਾਂ ਅੱਜ ਦੀਆਂ ਕੁੜੀਆਂ ਦੀ, ਮੈਂ ਗੱਲ ਸੁਣਾਵਾਂ ਅੱਜ ਦੀਆਂ ਕੁੜੀਆਂ ਦੀ, ਫੈਸ਼ਨ ਦੇ ਪਿੱਛੇ ਰੁੜੀਆਂ ਦੀ। ਬੇਢੰਗੇ ਕੱਪੜੇ ਪਾਉਂਦੀਆਂ ਨੇ, ਪਤਾ ਨਹੀਂ ਕੀ ਸਾਬਿਤ ਕਰਨਾ ਚਾਹੁੰਦੀਆਂ ਨੇ। ਸ਼ਰਮਾਂ ਲਾਹ ਕੇ ਇਹਨਾਂ ਕਿੱਲੀ ਤੇ ਟੰਗੀਆਂ ਨੇ, ਘੁੱਟਣ ਵਾਲੀਆਂ ਇਹਨਾਂ ਦੀਆਂ ਸੰਗੀਆਂ ਨੇ। ਫੇਰ ਕਹਿਣ ਜ਼ਮਾਨਾ ਮਾੜਾ ਆ ਗਿਆ, ਫਿਰ ਕਹਿਣ ਜ਼ਮਾਨਾ ਮਾੜਾ ਆ ਗਿਆ। ਮਾੜਾ ਆਇਆ ਨਹੀਂ, ਆਪ ਲਿਆਂਦਾ ਏ। ਵੇਖੋ ਲਹਿ ਗਿਆ ਕੁੜੀ ਦੇ ਸਿਰੋਂ ਦੁਪੱਟਾ ਤੇ ਉੱਡ ਗਿਆ ਗੁੱਤ ਚੋਂ ਪਰਾਂਦਾ ਏ। ਵਾਲਾਂ ਦੇ ਯੂ ਕੱਟ ਤੇ ਵੀ ਕੱਟ ਕਰਵਾਉਂਦੀਆਂ ਨੇ, ਪਤਾ ਨਹੀਂ ਇਹ ਫੈਸ਼ਨ ਕਿੱਥੋਂ ਲਿਆਉਂਦੀਆਂ ਨੇ। ਮੱਖਣ ਮਲਾਈਆਂ ਨੂੰ ਛੱਡ ਕੇ, ਮੱਖਣ ਮਲਾਈਆਂ ਨੂੰ ਛੱਡ ਕੇ ਅੱਜ ਕੱਲ੍ਹ ਬਰਗਰ ਪੀਜ਼ਿਆਂ ਨੂੰ ਹੱਥ ਪਾਉਂਦੀਆਂ ਨੇ। ਆਪਣੇ ਆਪ ਨੂੰ ਅਨੁਸ਼ਕਾ ਸ਼ਰਮਾ ਤੇ ਕਟਰੀਨਾ ਕੈਫ ਕਹਾਉਂਦੀਆਂ ਨੇ। ਇਹ ਸਰਦਾਰਾਂ ਦੀਆਂ ਕਦਰਾਂ ਨਾ ਪਾਉਂਦੀਆਂ ਨੇ। ਕਹਿਣਗੀਆਂ ਪੱਗਾਂ ਵਾਲੇ ਤਾਂ ਸਾਨੂੰ ਜਮਾਂ ਪਸੰਦ ਨਹੀਂ। ਕਹਿਣ ਜੇ ਤੂੰ ਮੁੰਡਿਆ ਮੈਨੂੰ ਚਾਹੁੰਨਾ ਏ, ਤੈਨੂੰ ਜੂੜਾ ਪੈਣਾ ਕਟਾਉਣਾ ਏ। ਜੇ ਤੂੰ ਮੁੰਡਿਆ ਮੈਨੂੰ ਚਾਹੁੰਨਾ ਏ, ਤੈਨੂੰ ਜੂੜਾ ਪੈਣਾ ਕਟਾਉਣਾ ਏ। ਕਹਿ ਕੇ ਸਰਦਾਰਾਂ ਦੇ ਕੇਸ ਕਤਲ ਕਰਵਾਉਂਦੀਆਂ ਨੇ। ਇਹੀ ਸਰਦਾਰਾਂ ਦੇ ਮੁੰਡਿਆਂ ਨੂੰ ਘੋਨੇ ਮੋਨੇ ਹਨੀ SIngh ਵਰਗੇ ਬਣਾਉਂਦੀਆਂ ਨੇ। ਹਾਏ ਰੱਬਾ, ਪਤਾ ਨਹੀਂ ਇਹ ਜ਼ਮਾਨੇ ਤੋਂ ਕੀ ਚਾਹੁੰਦੀਆਂ ਨੇ। ਬਣੀ ਪਈ ਏ ਅੱਜ ਕੱਲ੍ਹ ਦੀ ਹਰ ਕੁੜੀ ਇੱਕ ਹੀਰ ਜਿਹੀ, ਓਏ ਚੁੱਕੀ ਨਹੀਂ ਉਹ ਜਾਣੀ ਇੱਥੋਂ ਸ਼ਮਸ਼ੀਰ ਜਿਹੀ। ਇੱਕ ਹੀ ਜੰਗ ਵਿੱਚ ਮਾਈ ਭਾਗੋ ਦੀ ਤਰ੍ਹਾਂ ਦੁਸ਼ਮਣ ਦੇ ਸਰ ਲਾਉਣਗੀਆਂ। ਇਹ ਤਾਂ ਘਰ ਬੈਠੇ ਆਪਣੇ ਬੱਚਿਆਂ ਨੂੰ ਡਰਪੋਕਾਂ ਜਿਹੇ ਬਣਾਉਣਗੀਆਂ। ਇਹਨਾਂ ਦੀ ਕੁੱਖ ਨੇ ਕਦੀ ਜੰਮਣਾ ਬੰਦਾ ਬਹਾਦਰ ਨਹੀਂ, ਜਿੰਨੇ ਸਰਹਿੰਦ ਤੇ ਝੰਡਾ ਲਹਿਰਾਉਣਾ। ਇਹਨਾਂ ਦੇ ਪੁੱਤ ਤੇ ਜੋਜੋ ਹਨੀ SIngh ਵਰਗੇ ਨੇ, ਜਿੰਨਾ ਸਿਨੇਮੇ ਅੱਗੇ ਘਰ ਪਾਉਣਾ। ਇਹਨਾਂ ਦੇ ਪੁੱਤ ਤੇ ਜੋਜੋ ਹਨੀ SIngh ਵਰਗੇ ਨੇ, ਜਿੰਨਾ ਸਿਨੇਮੇ ਅੱਗੇ ਘਰ ਪਾਉਣਾ। ਮੁੰਡੇ ਵੀ ਤਾਂ ਅੱਜ ਕੱਲ੍ਹ ਦੇ ਨਾ ਕਿਸੇ ਗੱਲੋਂ ਘੱਟ ਨੇ, ਇਹ ਵੀ ਕਰਾਉਂਦੇ ਸਦਾ ਪੂਰੀ ਅੱਤ ਨੇ। ਇਹਨਾਂ ਦੇ ਕੰਨਾਂ 'ਚ ਨੱਤੀਆਂ ਤੇ ਗਲੇ 'ਚ ਗਾਨੀਆਂ ਨੇ, ਇਹਨਾਂ ਦੇ ਕੰਨਾਂ 'ਚ ਨੱਤੀਆਂ ਤੇ ਗਲੇ 'ਚ ਗਾਨੀਆਂ ਨੇ। ਇੱਕ ਦੂਜੇ ਨੂੰ ਕਹਿਣਗੇ ਇਹ ਤਾਂ ਤੇਰੀ ਚੰਡੀਗੜ੍ਹ ਵਾਲੀ ਭਾਬੀ ਦੀ ਨਿਸ਼ਾਨੀਆਂ ਨੇ। ਇੱਕ ਦੂਜੇ ਨੂੰ ਕਹਿਣਗੇ ਇਹ ਤਾਂ ਤੇਰੀ ਚੰਡੀਗੜ੍ਹ ਵਾਲੀ ਭਾਬੀ ਦੀ ਨਿਸ਼ਾਨੀਆਂ ਨੇ। ਮੁੰਡੇ ਵੀ ਤਾਂ ਅੱਜ ਕੱਲ੍ਹ ਦੇ ਨਾ ਕਿਸੇ ਗੱਲੋਂ ਘੱਟ ਨੇ, ਇਹ ਵੀ ਕਰਾਉਂਦੇ ਸਦਾ ਪੂਰੀ ਅੱਤ ਨੇ। ਬਾਹਰ ਆਪਣੀਆਂ ਦੋਸਤਾਂ ਨੂੰ ਜੀ ਜੀ ਕਹਿ ਕੇ ਬੁਲਾਉਂਦੇ ਨੇ ਤੇ ਘਰ ਆਪਣੇ ਬਾਪ ਨੂੰ ਬੁੜਾ ਕਹਿ ਕੇ ਬੁਲਾਉਂਦੇ ਨੇ। ਬੇਬੇ ਦੀ ਪਾਟੀ ਚੁੰਨੀ ਇਹਨਾਂ ਨੂੰ ਵਿਖਾਈ ਨਹੀਂ ਦਿੰਦੀ, ਬੇਬੇ ਦੀ ਪਾਟੀ ਚੁੰਨੀ ਇਹਨਾਂ ਨੂੰ ਵਿਖਾਈ ਨਹੀਂ ਦਿੰਦੀ, ਤੇ ਬਾਹਰ ਆਪਣੇ ਦੋਸਤਾਂ ਨੂੰ ਬ੍ਰਾਂਡਾਂ ਦੀਆਂ ਸ਼ਾਪਿੰਗਾਂ ਕਰਾਉਂਦੇ ਨੇ। ਬਾਹਰ ਆਪਣੇ ਦੋਸਤਾਂ ਨੂੰ ਬ੍ਰਾਂਡਾਂ ਦੀਆਂ ਸ਼ਾਪਿੰਗਾਂ ਕਰਾਉਂਦੇ ਨੇ। ਦਾੜ੍ਹੀ ਦਾ ਪਤਾ ਨਹੀਂ ਕਿਹੜਾ ਫਰੈਂਚ ਕੱਟ ਕਰਵਾਉਂਦੇ ਨੇ, ਮੈਨੂੰ ਲੱਗੇ ਜਿਵੇਂ ਬਿੱਲੀ ਨੇ ਨੌਂਦਰਾਂ ਮਾਰੀਆਂ ਹੋਣ, ਰਹਿੰਦੇ ਉਹਦੇ ਭੁਲੇਖੇ ਪਾਉਂਦੇ ਨੇ। ਮੈਨੂੰ ਲੱਗੇ ਜਿਵੇਂ ਬਿੱਲੀ ਨੇ ਨੌਂਦਰਾਂ ਮਾਰੀਆਂ ਹੋਣ, ਰਹਿੰਦੇ ਉਹਦੇ ਭੁਲੇਖੇ ਪਾਉਂਦੇ ਨੇ। ਮੋਦੀ ਕਹੇ ਅੱਛੇ ਦਿਨ ਆਣੇ ਵਾਲੇ ਹੈ, ਮੋਦੀ ਕਹੇ ਅੱਛੇ ਦਿਨ ਆਣੇ ਵਾਲੇ ਹੈ। ਮੈਨੂੰ ਲੱਗੇ ਤੋਂ ਬੁਰੇ ਦਿਨ ਆਉਣੇ ਨਹੀਂ, ਜਦੋਂ punjab 'ਚ ਸਰਦਾਰ ਮੁੰਡੇ ਲੱਭਿਆਂ ਵੀ ਧਿਆਉਣੇ ਨਹੀਂ। ਮੈਨੂੰ ਲੱਗੇ ਇਹ ਤੋਂ ਬੁਰੇ ਦਿਨ ਆਉਣੇ ਨਹੀਂ, ਜਦੋਂ punjab 'ਚ ਸਰਦਾਰ ਮੁੰਡੇ ਲੱਭਿਆਂ ਵੀ ਧਿਆਉਣੇ ਨਹੀਂ। ਅਖੀਰ 'ਚ ਮੈਂ ਕਹਾਂਗੀ, ਮੈਨੂੰ ਹੈਰਾਨਗੀ ਉਹਨਾਂ ਕੁੜੀਆਂ ਤੇ ਜਿਹੜੀਆਂ ਆਪ ਸਿੱਖਾਂ ਘਰ ਜਨਮ ਲੈ ਕੇ ਕਹਿੰਦੀਆਂ ਨੇ ਪੱਗਾਂ ਵਾਲੇ ਤਾਂ ਸਾਨੂੰ ਜਮਾ ਪਸੰਦ ਨਹੀਂ। ਤੇ ਲੱਖ ਲਾਹਨਤ ਉਹਨਾਂ ਮੁੰਡਿਆਂ ਤੇ, ਲੱਖ ਲਾਹਨਤ ਉਹਨਾਂ ਮੁੰਡਿਆਂ ਤੇ ਜਿਹੜਾ ਇਹਨਾਂ ਵਰਗੀਆਂ ਪਿੱਛੇ ਲੱਗ ਕੇ ਆਪਣੀ ਸਰਦਾਰੀ ਛੱਡ ਕੇ ਕੇਸ ਕਤਲ ਕਰਵਾ ਕੇ ਸਿਰਾਂ ਤੇ ਟੋਪੀਆਂ ਪਾਉਂਦੇ ਨੇ। ਤੇ ਮੇਰਾ ਸਿਰ ਝੁਕਦਾ ਉਹਨਾਂ ਵੀਰਾਂ ਅੱਗੇ ਜੋ ਕਹਿੰਦੇ ਨੇ ਸਾਨੂੰ ਉਹ ਨਾਰ ਪਸੰਦ ਨਹੀਂ ਜਿਹਨੂੰ ਸਰਦਾਰ ਪਸੰਦ ਨਹੀਂ, ਕਿਉਂਕਿ ਸ਼ੇਰਾਂ ਨਾਲ ਹਮੇਸ਼ਾ ਸ਼ੇਰਨੀਆਂ ਹੀ ਫੱਬਦੀਆਂ ਨੇ, ਭੇਡਾਂ ਬੱਕਰੀਆਂ ਕਿੱਥੋਂ ਚੰਗੀਆਂ ਲੱਗਦੀਆਂ ਨੇ। ਮੈਂ ਫੇਰ ਆਖਦੀ ਹਾਂ, ਸ਼ੇਰਾਂ ਨਾਲ ਹਮੇਸ਼ਾ ਸ਼ੇਰਨੀਆਂ ਹੀ ਫੱਬਦੀਆਂ ਨੇ, ਭੇਡਾਂ ਬੱਕਰੀਆਂ ਕਿੱਥੋਂ ਚੰਗੀਆਂ ਲੱਗਦੀਆਂ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।